ਵਾਹਿਗੁਰੂ ਗੁਰ ਮੰਤਰ ਹੈ, ਵਾਹਿਗੁਰੂ ਗੁਰ ਮੰਤਰ ਹੈ। ਮੇਰੇ ਵੱਲੋਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਹਨਾ, ਸਾਰੀਆਂ ਮਾਵਾਂ ਭੈਣਾਂ ਲਈ, ਬਜ਼ੁਰਗਾਂ ਲਈ, ਮੇਰੇ ਭਰਾਵਾਂ ਲਈ। ਸੋ ਤੁਹਾਡੇ ਸਾਰਿਆਂ ਲਈ ਮੇਰਾ ਪ੍ਰਣਾਮ ਹੈ, ਬਹੁਤ ਬਹੁਤ ਪਿਆਰ ਇਹਨਾਂ ਛੋਟੇ ਬੱਚਿਆਂ ਲਈ ਖਾਸ ਤੌਰ ਤੇ। ਤੇ ਇਹ ਮੇਰਾ ਰੋਜ਼ ਦਾ ਰੂਟੀਨ ਹੀ ਹੈ ਜੀ, ਮੈਂ ਇਦਾਂ ਹੀ ਰਹਿੰਦਾ। ਸੋ ਮੈਨੂੰ ਚੰਗਾ ਲੱਗਦਾ ਸਾਰਿਆਂ ਨਾਲ ਇਦਾਂ ਮਿਲਣਾ, ਆਪਦੇ ਪਰਿਵਾਰਾਂ ਨਾਲ। ਤੇ ਟੂਰ ਹਜੇ ਮੈਂ ਰਾਤ ਹੀ ਆਇਆ ਹਜੇ, ਸੋ 12 ਤਰੀਕ ਨੂੰ ਇੱਥੇ ਪ੍ਰੋਗਰਾਮ ਹੈ। ਤਾਂ ਅੱਜ ਬਹੁਤ ਵਧੀਆ ਸ਼ੁਰੂਆਤ ਲੱਗ ਰਹੀ ਹੈ ਮੈਨੂੰ ਕਿ ਅੱਜ ਆਪਦੇ ਪਰਿਵਾਰਾਂ ਨੂੰ ਇਦਾਂ ਮਿਲ ਕੇ। ਸੋ ਮੈਂ ਤਾਂ ਚਾਹੂੰਗਾ ਕਿ ਆਪਾਂ ਉੱਧਰ ਬੈਠ ਕੇ ਥੋੜੀ ਮੈਡੀਟੇਸ਼ਨ ਕਰੀਏ ਜ਼ਰੂਰ, ਦਰਬਾਰ ਸਾਹਿਬ 'ਚ ਬਹਿ ਕੇ ਕੋਈ ਆਪਾਂ ਸਿਮਰਨ ਕਰ ਲਈਏ, ਕਿਉਂਕਿ ਖਾਸ ਤਾਂ ਉਹੀ ਹੈ ਸਭ ਤੋਂ ਪਲ ਜਿਹੜੇ ਹੋਏ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ 12 ਨੂੰ ਜੇ ਤੁਸੀਂ ਵਿਹਲੇ ਹੋਏ ਤਾਂ ਆ ਜਾਇਓ ਜ਼ਰੂਰ, ਜੇ ਤੁਹਾਡੇ ਕੋਲ ਟਾਈਮ ਹੋਇਆ 12 ਤਰੀਕ ਨੂੰ ਆ ਜਾਇਓ। ਸੋ ਉਸ ਦਿਨ ਵੀ ਫਿਰ ਮਿਲ ਕੇ ਆਪਾਂ ਮਹਾਰਾਜ ਦੇ ਸੋਹਲੇ ਗਾ ਲਾਂਗੇ। ਤੇ ਬਾਕੀ ਮੇਰਾ ਸਭ ਤੋਂ ਖਾਸ ਗੱਲ ਲੱਗੀ ਬੱਚਿਆਂ ਦਾ। ਬੱਚਿਆਂ ਦਾ ਇੱਥੋਂ ਦੇ ਨਿਆਣੇ ਬਹੁਤ ਉਹ ਬਣਾਉਂਦੇ ਆ ਤੁਹਾਡੇ ਨਾਲ, ਹਨਾ, ਇੱਕ ਰਾਬਤਾ। ਸਤਿ ਸ੍ਰੀ ਅਕਾਲ ਬੁਲਾਉਣ ਵਾਲੇ ਮੈਨੂੰ ਲੱਗਦਾ ਪਹਿਲੀ ਵਾਰੀ ਇੰਨੇ ਨਿਆਣੇ ਮਿਲੇ ਮੈਨੂੰ ਬਾਹਰਲੇ ਮੁਲਕ 'ਚ, ਜਿਨ੍ਹਾਂ ਨੇ ਇੰਨੇ ਇਕੱਠਿਆਂ ਨੇ ਸਾਰਿਆਂ ਨੇ ਸਤਿ ਸ੍ਰੀ ਅਕਾਲ। ਔਰ ਕਈਆਂ ਦਾ ਤਾਂ ਵਿੱਚ ਤੱਤਾ ਵੀ ਹੈਗਾ, ਕਿਉਂਕਿ ਸਤਿ ਸ੍ਰੀ ਅਕਾਲ ਹੀ ਹੁੰਦੀ ਆ। ਅੱਜ ਕੱਲ੍ਹ ਸਤਿ ਸ੍ਰੀ ਅਕਾਲ ਜੀ ਬਣ ਗਈ ਕਈਆਂ ਦੀ, ਉਹਨੂੰ ਜ਼ਰੂਰ ਠੀਕ ਕਰੀਏ ਆਪਾਂ। ਸੋ ਮੈਨੂੰ ਬਹੁਤ ਚੰਗਾ ਲੱਗਿਆ ਜਿਹੜਾ ਬੱਚਿਆਂ ਨੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸੋ ਅਗੇਨ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ, ਬੰਟੀ ਬਾਈ ਦਾ, ਕਿਉਂਕਿ ਇਹਨਾਂ ਦੀ ਬਦੌਲਤ ਆਇਆ ਮੈਂ ਇੱਥੇ। ਸੋ ਕੱਲ੍ਹ ਹੀ ਦੱਸਤਾ ਇਹਨਾਂ ਨੇ, ਰਾਤ ਹੀ ਮੈਨੂੰ ਕਹਿੰਦੇ ਕੱਲ੍ਹ ਨੂੰ ਆਪਾਂ ਗੁਰੂ ਘਰ ਜਾਣਾ। ਬਾਕੀ ਨਿਆਣੇ punjabi ਬੋਲਦੇ ਇੱਥੇ, ਹਨਾ ਜੀ ਸਾਰੇ? ਹਾਂਜੀ, ਮੈਨੂੰ ਤਾਂ ਜਿੰਨੇ ਕੁ ਮਿਲੇ ਆ ਸਾਰੇ ਬੋਲਦੇ ਆ। ਅੱਜ ਉਹ ਬੰਟੀ ਵਾਲਾ ਵੱਡਾ ਤਾਂ ਮੇਰੇ ਨਾਲ ਸੀਫ ਖੇਡ ਕੇ ਹਟਿਆ, ਉਹ ਤਾਂ ਅੱਜ ਤੜਕੇ ਹੀ ਪ੍ਰਸ਼ਾਦਾ ਛਕਣ ਗਏ ਤੇ ਸੀਫ ਖੇਡੀ ਉਹਨੇ ਮੇਰੇ ਨਾਲ। ਮੈਂ ਉਹਨੂੰ ਪੁੱਛਿਆ ਨੰਬਰ ਕਾਹਦੇ ਆ, ਕਹਿੰਦਾ ਹੁਕਮ ਦੇ। ਸੋ ਇਹ ਕਮਾਲ ਹੈ, ਇਹ ਵਧੀਆ ਚੀਜ਼ ਹੈ ਨਾ। ਠੀਕ ਹੈ, ਇਕੱਲੀ ਤਾਸ਼ ਖੇਡਣਾ ਨਹੀਂ, ਉੱਥੋਂ ਪਤਾ ਲੱਗ ਜਾਂਦਾ ਕਿ ਘਰਾਂ ਦਾ ਮਾਹੌਲ ਕਿੱਦਾਂ ਦਾ ਹੈ, ਹਨਾ। ਜਿੱਥੇ ਤੁਸੀਂ ਆਪਦੇ ਗੁਰੂ ਘਰ ਨਾਲ ਜੁੜੇ ਹੁੰਦੇ ਹੋ, ਆਪਦੇ ਵਿਰਸੇ ਨਾਲ ਜੁੜੇ ਹੁੰਦੇ ਹੋ, ਆਪਦੀ ਭਾਸ਼ਾ ਨਾਲ ਜੁੜੇ ਹੁੰਦੇ ਹੋ, ਆਪਦੇ ਪਹਿਰਾਵੇ ਨਾਲ ਜੁੜੇ ਹੁੰਦੇ ਹੋ, ਆਪਣੇ ਖਾਣਿਆਂ ਨਾਲ ਜੁੜੇ ਹੁੰਦੇ ਹੋ। ਸੋ ਮੈਨੂੰ ਲੱਗਦਾ ਇਹੀ ਪ੍ਰਾਪਤੀ ਹੈ। ਔਖਾ ਜ਼ਰੂਰ ਹੁੰਦਾ ਹੈ ਜੜ੍ਹੋਂ ਪੱਟ ਕੇ ਇੱਥੇ ਆ ਕੇ ਫਿਰ ਉਹੀ ਕਲਚਰ ਡਿਵੈਲਪ ਕਰਨਾ, ਪਰ ਜਿਵੇਂ ਬਾਈ ਜੀ ਹੁਣੀ ਦੱਸਦੇ ਸੀ, ਬਾਪੂ ਜੀ ਹੋਰਾਂ ਦਾ ਪਹਿਲਾਂ ਮੁੱਢ ਤੋਂ ਇੱਕ ਆਸਰਾ, ਇੱਕ ਦੇਣ ਰਹੀ, ਤਾਂ ਇੱਦਾਂ ਹੀ ਹੋਰ ਬਹੁਤ ਸਾਰੇ ਸੱਜਣ ਆਏ ਹੋਣਗੇ ਜਿਨ੍ਹਾਂ ਨੇ ਫਿਰ ਤਿਲ ਫੁੱਲ ਵਿੱਚ ਪਾ ਪਾ ਕੇ। ਤਾਂ ਚੰਗੀਆਂ ਗੱਲਾਂ ਹੈ, ਇੱਥੇ ਕਬੱਡੀ ਵੀ ਜਿਉਂਦੀ ਹੈ, ਭਾਸ਼ਾ ਵੀ ਜਿਉਂਦੀ ਹੈ, ਪਹਿਰਾਵੇ ਵੀ ਤੁਹਾਡੇ ਸਾਰਿਆਂ ਦੇ, ਔਰ ਬੋਲੀ ਵੀ ਸਾਰੀ ਕੋਈ ਬਰਨਾਲੇ ਤੋਂ ਆ, ਕੋਈ ਕਿਤੋਂ ਆ। ਸੋ ਲੱਗਦਾ ਕਿ ਉਹੀ ਸਾਰੀਆਂ ਚੀਜ਼ਾਂ ਇੱਥੇ ਨੇ। ਤਾਂ ਇੱਕ ਹੋਕਾ ਅਖੀਰ ਤੇ ਇਸ ਗੱਲ ਦਾ ਜ਼ਰੂਰ ਹੈ, ਜਦੋਂ ਇਸ ਤਰ੍ਹਾਂ ਦਾ ਕਲਚਰ, ਤੁਸੀਂ ਤਾਂ ਹੁਣ ਇੱਥੇ ਰਹਿੰਦੇ ਹੋ, ਸਾਡੀ ਡਿਊਟੀ ਲਾਈ ਹੈ ਮਹਾਰਾਜ ਨੇ ਤੁਰਨ ਫਿਰਨ ਦੀ, ਸਾਰੀ ਦੁਨੀਆ ਦੇਖਦੇ ਫਿਰਦੇ ਆ।
ਤਾਂ ਚੰਗਾ ਲੱਗਦਾ ਹੈ ਕਿ ਇੱਕ ਪੰਜਾਬ ਤੋਂ ਕਿੰਨੇ ਪੰਜਾਬ ਬਣ ਗਏ, ਹਨਾ। ਅਸੀਂ ਕਈ ਵਾਰੀ ਇੱਕ ਨੈਗੇਟਿਵ ਜਿਹੀ ਗੱਲ ਕਰ ਦਿੰਦੇ ਹਾਂ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ, ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਤੇ ਕੰਮ ਹੋਣ ਵਾਲਾ। ਪਰ ਮੈਨੂੰ ਆ ਕੇ ਪਰਸਨਲੀ ਇਦਾਂ ਫੀਲ ਹੁੰਦਾ ਹੁੰਦਾ ਕਿ ਯਾਰ ਕਿ ਬ੍ਰਿਸਬੇਨ ਤਾਂ ਆਪਣੇ ਆਪ 'ਚ ਇੱਕ ਪੰਜਾਬ ਹੈ, ਮੈਲਬੌਰਨ ਅਖਾੜਾ ਲਾਵਾਂਗੇ ਉੱਥੇ ਆਪਣੇ ਆਪ 'ਚ ਇੱਕ ਵੱਡਾ ਪੰਜਾਬ ਹੈ, ਸਿਡਨੀ 'ਚ ਇੱਕ ਪੰਜਾਬ ਹੈ, ਐਡੀਲੇਡ 'ਚ ਪੰਜਾਬ ਹੈ, ਪਰਥ 'ਚ ਪੰਜਾਬ ਹੈ। ਇੱਦਾਂ ਹੀ ਕੈਨੇਡਾ ਜਾਂਦੇ ਹਾਂ, ਉੱਥੇ ਪੰਜਾਬ ਵਸਿਆ ਪਿਆ, ਅਮਰੀਕਾ ਜਾਂਦੇ ਹਾਂ ਉੱਥੇ, ਆ ਨਿਊਜ਼ੀਲੈਂਡ ਪਿਛਲੇ ਸਾਲ ਆਇਆ ਸੀ ਮੈਂ ਆਕਲੈਂਡ, ਉੱਥੇ ਵੀ ਲੱਗਦਾ ਪੰਜਾਬ ਵਸ ਗਿਆ। ਸੋ ਇਸ ਗੱਲ ਦਾ ਵੀ ਆਪਾਂ ਜ਼ਰੂਰ ਮਹਾਰਾਜ ਨੂੰ ਸ਼ੁਕਰਾਨਾ ਕਰਿਆ ਕਰੀਏ ਕਿ ਇੱਕ ਪੰਜਾਬ ਤੋਂ ਚੱਲੇ ਸੀ ਆਪਾਂ ਤੇ ਮਹਾਰਾਜ ਨੇ ਜਿੱਥੇ ਜਿੱਥੇ ਆਪਣਾ ਦਾਣਾ ਪਾਣੀ ਖਿਲਾਰਿਆ, ਆਪਾਂ ਆ ਕੇ ਉੱਥੇ ਮਿਹਨਤਾਂ ਕਰ ਕਰਕੇ, ਕਿਉਂ ਬਾਈ, ਹਰ ਥਾਂ ਤੇ ਪੰਜਾਬ ਵਸ ਗਿਆ। ਸੋ ਇਸ ਗੱਲ ਦਾ ਵੀ ਮਾਣ ਕਰਿਆ ਕਰੀਏ ਆਪਾਂ ਤੇ ਬਾਕੀ ਸਾਰੇ ਰਲ ਮਿਲ ਕੇ ਜਿਹੜੀ ਆਪਣੀ ਜੜ੍ਹ, ਆਪਣਾ ਮੂਲ ਹੈ, ਉਹਦੇ ਲਈ ਜਿੰਨੀ ਬਿਹਤਰੀ ਲਈ ਆਪਾਂ ਕੰਮ ਕਰ ਸਕਦੇ ਹਾਂ ਸਾਰੇ ਆਪਾਂ ਜ਼ਰੂਰ ਕਰਾਂਗੇ, ਸਾਰੇ ਤਾਂ ਉਮਰ ਕਰਦੇ ਰਵਾਂਗੇ, ਹਨਾ। ਇੱਕ ਗਵੱਈਆ ਹੋਣ ਦੇ ਨਾਂ ਤੇ ਮੇਰਾ ਕੰਮ ਹੈ ਸੋਹਣੇ ਗੀਤ ਗਾਉਣੇ, ਚੰਗਾ ਮੈਸੇਜ ਸੁਸਾਇਟੀ ਨੂੰ ਦੇਣਾ। ਸੋ ਮਹਾਰਾਜ ਨੂੰ ਅਰਦਾਸ ਹੈ ਕਿ ਉਹ ਕਰਦੇ ਰਹੀਏ, ਮਰਦੇ ਦਮ ਤੱਕ ਕਰਦੇ ਰਹੀਏ। ਸੋ ਤੁਸੀਂ ਵੀ ਸਾਰੇ ਆਪੋ ਆਪਣੀਆਂ ਕੰਮਾਂ ਜਿੱਥੇ ਜਿੱਥੇ ਵੀ ਤੁਹਾਡੀ ਡਿਊਟੀ ਲਾਈ ਹੈ ਮਹਾਰਾਜ ਨੇ, ਸਾਰੇ ਕਰਦੇ ਰਹੋ, ਬਸ ਇਹੀ ਬਿਹਤਰੀ ਹੈ। ਸੋ ਬਹੁਤ ਬਹੁਤ ਆਦਰ ਸਤਿਕਾਰ ਤੁਹਾਡਾ ਇੱਕ ਵਾਰੀ ਫੇਰ ਇੱਥੋਂ ਦੀ ਪੂਰੀ ਮੈਨੇਜਮੈਂਟ ਕਮੇਟੀ ਦਾ ਤੇ ਤੁਹਾਡਾ ਸਾਰਿਆਂ ਦਾ ਜਿੰਨੇ ਤੁਸੀਂ ਸਮਾਂ ਕੱਢ ਕੇ ਆਏ ਹੋ। ਸੋ ਸਾਰਿਆਂ ਲਈ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਸ਼ਰਨ ਤੁਹਾਰੀਆ।
ਵਾਹਿਗੁਰੂ ਗੁਰ ਮੰਤਰ ਹੈ, ਵਾਹਿਗੁਰੂ ਗੁਰ ਮੰਤਰ ਹੈ। ਵਾਹਿਗੁਰੂ ਵਾਹਿਗੁਰੂ। ਮਾਇਆ ਇਸ ਲੈਵਲ ਤੇ ਜਾ ਕੇ ਐਕਸਪਲੇਨ ਹੋਵੇ ਕਿ ਇਕੱਲੀ ਆ ਡਾਲਰ ਪੈਸੇ ਮਾਇਆ ਨਹੀਂ ਹੈ। ਇਹਨਾਂ ਭੈਣਾਂ ਦੀ ਬੁੱਕਲ 'ਚ ਪਿਆ ਉਹ ਧੀ ਪੁੱਤ ਜਿਹੜਾ ਹਜੇ ਕੋਈ ਸਾਲ ਦਾ ਹੈ, 1.5 ਸਾਲ, 2 ਸਾਲ ਦਾ ਹੈ। ਕਹਿਣ ਦਾ ਮਤਲਬ ਕਿ ਜਿਹੜੀ ਦੁਨੀਆ ਜਾਣਦੀ ਉਹ ਵਸਤ ਜਿਹੜੀ ਸਾਨੂੰ ਰੱਬ ਭੁਲਾਉਂਦੀ ਹੈ, ਆਪਣਾ ਖਸਮ ਭੁਲਾਉਂਦੀ ਹੈ, ਬਸ ਉਹ ਮਾਇਆ ਹੀ ਹੈ। ਬਸ ਉਹ ਕਨਸੈਪਟ ਸਾਡੇ ਕਲੀਅਰ ਹੋਣ ਤੇ ਮੇਰਾ ਵੀ ਕਰੇ ਮਹਾਰਾਜ ਕਿ ਮਾਇਆ ਇਕੱਲੀ ਨਹੀਂ ਆਉਂਦੀ, ਇਹ ਨਾਲ ਬਹੁਤ ਕੁਝ ਲੈ ਕੇ ਆਉਂਦੀ ਹੈ। ਤੇ ਮੈਂ ਆਪਦੇ 10 ਸਾਲਾਂ ਦੇ ਸਫ਼ਰ 'ਚ ਇਹ ਚੀਜ਼ਾਂ ਮਹਿਸੂਸ ਕਰਦਾ ਕਿ ਇੱਕ ਗਰੀਬ ਪਰਿਵਾਰ 'ਚੋਂ ਉੱਠ ਕੇ ਜਿੱਥੇ ਕੁੱਲੀ ਗੁੱਲੀ ਜੁੱਲੀ ਨੂੰ ਲੈ ਕੇ ਵੀ ਲੋੜਾਂ ਸੀ ਮੇਰੇ ਪਰਿਵਾਰ ਨੂੰ, ਮੇਰੇ ਫਾਦਰ ਸਾਹਿਬ ਨੂੰ, ਉਹ ਪੂਰੀਆਂ ਹੋਣ ਤੋਂ ਬਾਅਦ ਵੀ ਜਦੋਂ ਮੈਂ ਦੇਖਿਆ ਕਿ ਮੇਰੇ ਆਸੇ-ਪਾਸੇ ਕਿਸ ਤਰ੍ਹਾਂ ਦਾ ਪਸਾਰਾ ਪਿਛਲੇ ਕਈ ਸਾਲਾਂ ਤੋਂ ਹੈ, ਉੱਥੇ ਆ ਕੇ ਲੱਗਦਾ ਮਹਾਰਾਜ ਨੂੰ ਕਿ ਮਹਾਰਾਜ ਬਖਸ਼, ਅਸੀਂ ਵੀ ਤੁਹਾਡੇ ਲਈ ਅਰਦਾਸ ਕਰਾਂਗੇ, ਤੁਸੀਂ ਮੇਰੇ ਲਈ ਕਰਿਓ। ਸੋ ਇੱਕ ਵਾਰ ਫੇਰ ਕੋਟਨ ਕੋਟ ਸ਼ੁਕਰਾਨਾ ਮਹਾਰਾਜ ਦਾ, ਜਿਨ੍ਹਾਂ ਨੇ ਆ ਸਮਾਂ ਬਖਸ਼ਿਆ ਤੇ ਆਪਣੀ ਮਹਿਮਾ ਸਾਡੀ ਸਭ ਦੀ ਜ਼ੁਬਾਨੋਂ ਗਵਾਈ, ਐਦਾਂ ਹੀ ਗਵਾਉਂਦਾ ਰਹੇ। ਸੋ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਮੇਰਾ ਕੋਟੀ ਕੋਟ ਪ੍ਰਣਾਮ ਕਬੂਲ ਕਰਿਓ ਤੇ ਕੋਈ ਵੀ ਭੁੱਲ ਚੁੱਕ ਮੈਥੋਂ ਹੋਈ ਹੋਵੇ, ਉਹਦੇ ਲਈ ਮੈਂ ਮਾਫੀ ਮੰਗਦਾ ਤੁਹਾਡੇ ਸਾਰਿਆਂ ਤੋਂ। ਚੜ੍ਹਦੀ ਕਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।